ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਧੰਨਵਾਦ ਕਰਦਾ। ਅੱਜ ਵੀਡੀਓ ਲੈ ਕੇ ਹਾਜ਼ਰ ਹਾਂ ਖਵਾਜਾ ਪੀਰ ਜੀ ਦੀ। ਖਵਾਜਾ ਪੀਰ ਜੋ ਕਿ ਪਤਾਲ ਦਾ ਰਾਜਾ ਹੈ, ਜਿਹਨੇ ਅਸੀਂ ਖੇਤੀ ਕਰਨ ਵਾਲੇ ਹਾਂ ਜਾਂ ਘਰਾਂ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ ਪਾਣੀ ਵਾਲੀਆਂ, ਜਾਂ ਹੁਣ ਜੀਰੀਆਂ ਲੱਗਣ ਜਾ ਰਹੀਆਂ ਨੇ, ਤਾਂ ਜਿਹੜੇ ਜ਼ਿਮੀਂਦਾਰ ਖਵਾਜਾ ਪੀਰ ਦੀ ਮੰਨਤਾ ਕਰਦੇ ਨੇ ਉਹ ਦਿਲੋਂ ਲਾ ਕੇ ਕਰਦੇ ਨੇ ਅਤੇ ਉਹ ਜਦੋਂ ਸ਼ਾਮ ਨੂੰ ਆਥਣ ਵੇਲੇ ਖੇਤ ਜਾਣਗੇ ਕਿ ਹੁਣ ਜੀਰੀਆਂ ਲੱਗਣ ਦਾ ਟਾਈਮ ਆ ਗਿਆ, ਉਹ ਮਿੱਠੇ ਚੌਲਾਂ ਦੀ ਸ਼ੱਕਰ ਜਾਂ ਗੁੜ ਪਾ ਕੇ ਖਵਾਜਾ ਜੀ ਦੀ ਕੜਾਹੀ ਹੁੰਦੀ ਹੈ, ਉਹ ਖੇਤਾਂ ਵਿੱਚ ਲੈ ਕੇ ਜਾਂਦੇ ਨੇ ਅਤੇ ਜਿਹੜੀਆਂ ਮਾਈਆਂ ਨੂੰ ਖਵਾਜੇ ਬਾਰੇ ਪਤਾ ਹੈ ਉਹ ਜਿਹੜਾ ਘਰ ਵਿੱਚ ਵਰਤਦਿਆਂ ਪਾਣੀ ਮੋਟਰਾਂ ਲੱਗੀਆਂ ਹੋਈਆਂ ਨੇ ਉੱਥੇ ਵੀ ਦੀਵਾ ਐਤਵਾਰ ਨੂੰ ਲਾਉਂਦੀਆਂ ਨੇ ਅਤੇ ਜਿਹੜੀ ਮਿੱਠੇ ਚੌਲਾਂ ਦੀ ਕੜਾਹੀ ਹੈ ਉਹ ਕਰਦੇ ਹਾਂ। ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਖਵਾਜਾ ਪੀਰ ਜੀ ਕਿਵੇਂ ਬਣੇ ਪਾਣੀ ਦੇ ਦੇਵਤਾ। ਤਾਂ ਬੜੇ ਚਿਰ ਦੀ ਪੁਰਾਣੀ ਗੱਲ ਹੈ ਵੀ ਇੱਕ ਸਿਕੰਦਰ ਨਾਂ ਦਾ ਰਾਜਾ ਬਹੁਤ ਮਸ਼ਹੂਰ, ਜਿਹਨੇ ਮਾਇਆ ਬਹੁਤ ਇਕੱਠੀ ਕਰੀ, ਬਹੁਤ ਕਈ ਗੰਜ ਜੋੜੇ ਮਾਇਆ ਦੇ, ਬਹੁਤ ਖਜ਼ਾਨੇ ਭਰੇ। ਤਾਂ ਉਹਦੇ ਮਨ 'ਚ ਲਾਲਸਾ ਉੱਠੀ ਵੀ ਆਪਾਂ ਕੋਈ ਇਹੋ ਜਿਹਾ ਕੁਛ ਆਪਦੇ ਮਨ 'ਚ ਵਿਚਾਰ ਆਏ, ਕਿਸੇ ਨੇ ਦੱਸਿਆ ਵੀ ਕੋਈ ਜੇ ਬੰਦੇ ਨੇ ਅਮਰ ਰਹਿਣਾ ਹੋਵੇ ਤਾਂ ਐਬੇ ਹੱਥ ਦਾ ਪਾਣੀ ਪੀਣਾ ਜ਼ਰੂਰੀ ਹੈ। ਜੇ ਬੰਦਾ ਦੋ ਘੁੱਟਾਂ ਪਾਣੀ ਦੀਆਂ ਪੀ ਲੂਗਾ ਤਾਂ ਬੰਦਾ ਅਮਰ ਹੋ ਜਾਂਦਾ, ਤਾਂ ਮਹਾਨ ਹੋ ਜਾਂਦਾ ਵੀ ਮਰਨ ਜੰਮਣ ਤੋਂ ਮੁਕਤੀ ਮਿਲ ਜਾਂਦੀ ਹੈ, ਉਹ ਬੰਦੇ ਨੂੰ ਦੁਨੀਆ ਪੂਜਦੀ ਰਹਿੰਦੀ ਹੈ। ਤਾਂ ਸਿਕੰਦਰ ਬਾਦਸ਼ਾਹ ਜਦ ਉਹਨੇ ਰਾਏ ਬਣਾਈ ਆਪਦੀ, ਅੱਗੇ ਰਾਜੇ ਜਾਂਦੇ ਹੁੰਦੇ ਘੋੜਿਆਂ 'ਤੇ ਪਰਜਾ ਲੈ ਲੈਂਦੇ ਨਾਲ, ਤਾਂ ਜਿਹੜੇ ਖਵਾਜਾ ਖਿਜ਼ਰ ਜੀ ਤੇ ਤਾਂ ਉਹ ਜਿਹੜਾ ਬਾਦਸ਼ਾਹ ਸੀ ਸਿਕੰਦਰ, ਉਹਦੇ ਲਾਂਗਰੀ 'ਤੇ ਇੱਕ ਰਸੋਈ ਦਾ ਕੰਮ ਕਰਦੇ ਤੇ, ਤਾਂ ਉਹਨਾਂ ਨੂੰ ਵੀ ਨਾਲ ਲਿਆ। ਤਾਂ ਬਹੁਤ ਦੂਰ ਲੰਘੇ ਹੋਰ ਦੇਸ਼ਾਂ 'ਚ ਆਪਦਾ ਦੇਸ਼ ਛੱਡ ਕੇ, ਉਹ ਪਾਣੀ ਦੀ ਖੋਜ 'ਚ ਵੀ ਜਿਹੜੇ ਪਾਣੀ ਨਾਲ ਦੋ ਘੁੱਟ ਪੀ ਕੇ ਬੰਦਾ ਅਮਰ ਹੋ ਜਾਂਦਾ।
ਜਦੋਂ ਲੰਘੇ ਹੋਏ ਤਾਂ ਜਦੋਂ ਖਾਣੇ ਦਾ ਟਾਈਮ ਹੋਇਆ ਤਾਂ ਖਵਾਜਾ ਜੀ ਨੇ ਖਾਣਾ ਬਣਾਉਣਾ ਸੀ। ਤਾਂ ਕੀ ਦੇਖਦਾ ਖਵਾਜਾ ਜੀ, ਇੱਕ ਪਾਣੀ ਲਵੇ ਜਾਂਦੇ ਨੇ, ਉੱਥੇ ਇੱਕ ਮੱਛੀ ਪਹਿਲਾਂ ਦੀ ਮਰੀ ਪਈ ਹੁੰਦੀ ਆ ਉੱਤੇ। ਜਦੋਂ ਉਹਨੂੰ ਪਾਣੀ ਨਾਲ ਧੋਂਦੇ ਨੇ ਤਾਂ ਮੱਛੀ ਮਰੀ ਹੋਈ ਜਿਉਂ ਕਿ ਜਿਉਂਦੀ ਹੋ ਕੇ ਹੱਥ ਚੋਂ ਨਿਕਲ ਕੇ ਪਤਾਲ ਲੋਕ 'ਚ ਜਾ ਰਹਿੰਦੀ ਹੈ। ਤਾਂ ਖਵਾਜਾ ਜੀ ਕੀ ਦੇਖਦੇ ਨੇ, ਉੱਥੋਂ ਆਪ ਵੀ ਕਹੋ ਜਲ ਉਹ ਪਵਿੱਤਰ ਹੁੰਦਾ ਹੈ, ਜਿਹੜੇ ਜਲ ਦੀ ਭਾਲ 'ਚ ਗਏ ਹੁੰਦੇ ਨੇ ਉਹ ਜਲ ਖਵਾਜਾ ਜੀ ਨੂੰ ਮਿਲ ਜਾਂਦਾ ਹੈ। ਤਾਂ ਦੋ ਘੁੱਟਾਂ ਮੁੱਕਾਂ ਭਰ ਕੇ ਖਵਾਜਾ ਜੀ ਪੀ ਲੈਂਦੇ ਨੇ ਅਤੇ ਪਾਣੀ ਉੱਥੋਂ ਅਲੋਪ ਹੋ ਜਾਂਦਾ। ਜਦੋਂ ਫੇਰ ਦੁਬਾਰੇ ਖਵਾਜਾ ਜੀ ਸਿਕੰਦਰ ਬਾਦਸ਼ਾਹ ਲਵੇ ਮੁੜ ਕੇ ਆਏ, ਉਹ ਖਵਾਜਾ ਜੀ ਨੂੰ ਕਹਿੰਦੇ ਵੀ ਖਾਣਾ ਤਿਆਰ ਹੋ ਗਿਆ। ਤਾਂ ਉਹ ਕਹਿਣ ਲੱਗੇ, ਮਹਾਰਾਜ ਪਾਣੀ ਤਾਂ ਕਿਤੇ ਮਿਲਿਆ ਨਹੀਂ। ਤਾਂ ਕਹਿੰਦੇ ਪਾਣੀ ਲਵੇ ਤਾਂ ਤੂੰ ਖੜ੍ਹਿਆ ਤੀ। ਕਹਿੰਦੇ ਮਹਾਰਾਜ ਉਹ ਤਾਂ ਪਾਣੀ ਗਾਇਬ ਹੋ ਗਿਆ। ਕਿ ਤਾਂ ਸਿਕੰਦਰ ਬਾਦਸ਼ਾਹ ਖਵਾਜਾ ਜੀ ਨੂੰ ਪੁੱਛਣ ਲੱਗੇ ਵੀ ਤੈਂ ਪਾਣੀ ਪੀਤਾ? ਕਹਿੰਦਾ ਜੀ ਹਾਂ, ਇੱਕ ਮੱਛੀ ਜਿਹੜੀ ਮੈਂ ਧੋਤੀ ਉਹ ਵੀ ਪਤਾਲ ਲੋਕ ਜਾ ਰਹੀ ਮਰੀ ਹੋਈ ਜਿਉਂਦੀ ਹੋ ਕੇ, ਅਤੇ ਮੈਂ ਵੀ ਦੋ ਬੁੱਕ ਭਰ ਕੇ ਪਾਣੀ ਦੇ ਪੀ ਲਏ। ਤਾਂ ਸਿਕੰਦਰ ਬਾਦਸ਼ਾਹ ਬੜਾ ਕ੍ਰੋਧਮਾਨ ਹੋਇਆ ਵੀ ਇਹ ਪਾਣੀ ਤਾਂ ਉਹੀ ਲੱਗਦਾ ਸੀ ਜਿਹੜੇ ਦੀ ਭਾਲ 'ਚ ਆਪਾਂ। ਤਾਂ ਉਹ ਗਾਹਾਂ ਦੂਰ ਹੋਰ ਲੰਘ ਜਾਂਦੇ ਨੇ, ਜਿੱਥੇ ਰੇਤੀ ਰੇਤਾ ਉੱਥੇ ਪਾਣੀ ਲੱਭਦੇ ਫਿਰਦੇ ਨੇ, ਪਰ ਪਾਣੀ ਕਿੱਥੋਂ ਲੱਭੇ? ਪਾਣੀ ਵਾਲਾ ਤਾਂ ਜਿਹੜਾ ਜਿਹਨੂੰ ਮਿਲਣਾ ਤੀ ਵਰ, ਉਹ ਖਵਾਜਾ ਜੀ ਨੂੰ ਮਿਲ ਗਿਆ ਤੀ। ਤਾਂ ਸਿਕੰਦਰ ਬਾਦਸ਼ਾਹ ਖਵਾਜਾ ਜੀ ਨਾਲ ਬਹੁਤ ਖਹਿਬੜੇ ਅਤੇ ਉਹ ਮੌਤ ਦਾ ਦੰਡ ਦਿੱਤਾ ਵੀ ਖਵਾਜਾ ਜੀ ਨੂੰ ਕੀ ਕਰਿਆ, ਪੱਥਰਾਂ ਨਾਲ ਬੰਨ੍ਹ ਕੇ ਇੱਕ ਜਿੱਥੇ ਪਾਣੀ ਵਗਦਾ ਤੀ ਗੰਗਾ, ਜਲ ਬਹੁਤ ਆ ਰਿਹਾ ਤੀ ਸਮੁੰਦਰ ਦਾ, ਤਾਂ ਉਹਦੇ ਸਿੱਟਤਾ ਖਵਾਜਾ ਜੀ ਨੂੰ। ਤਾਂ ਖਵਾਜਾ ਜੀ ਨੂੰ ਕਿਉਂ ਉਹ ਤਾਂ ਅਮਰ ਹੋ ਗਏ ਤੇ ਪਾਣੀ ਉਹਨਾਂ ਨੂੰ ਪਹਿਲਾਂ ਹੀ ਮਿਲ ਗਿਆ ਤੀ, ਉਹ ਸਰਜੀਤ ਰਹਿਣ ਵਾਲਾ ਵੀ ਜਿਹੜਾ ਦੁਨੀਆ 'ਤੇ ਨਾ ਚੱਲੇ। ਤਾਂ ਖਵਾਜਾ ਜੀ ਨੇ ਕੀ ਕਰਿਆ, ਵਿੱਚ ਉਹਨਾਂ ਦੇ ਸਾਹਮਣੇ ਬੰਨ੍ਹਿਆ ਹੋਇਆ ਇੱਟਾਂ ਉੱਟਾਂ ਖੁੱਲ੍ਹ ਕੇ ਉਹਨਾਂ ਨੂੰ ਹੱਥ ਜੋੜ ਕੇ ਪ੍ਰਣਾਮ ਕੀਤੀ ਵੀ ਰਾਜਾ ਉਹ ਤਾਂ ਪਾਣੀ ਮੈਂ ਪੀ ਲਿਆ ਤੀ, ਮੈਨੂੰ ਤਾਂ ਪਾਣੀ ਕੁਛ ਕਰ ਨਹੀਂ ਸਕਿਆ। ਤਾਂ ਸਿਕੰਦਰ ਦਾ ਉਹਨਾਂ ਨੇ ਖਵਾਜਾ ਜੀ ਨੇ ਬੜਾ ਮਾਣ ਤੋੜਿਆ ਵੀ ਪਾਣੀ ਵੀ ਨਹੀਂ ਮੇਰਾ ਕੁਛ ਕਰ ਸਕਦਾ, ਕਿਉਂਕਿ ਪਾਣੀ ਦੇ ਦੇਵਤਾ ਬਣੇ ਖਵਾਜਾ ਜੀ। ਤਾਂ ਖਵਾਜਾ ਜੀ ਨੇ ਅੰਦਰ ਪਾਣੀ ਦੇ ਵਿੱਚ ਥੱਲੇ ਜਾ ਕੇ ਪਤਾਲ ਲੋਕ ਦੇ ਪਾਣੀ ਦੇ ਦੇਵਤਾ ਬਣ ਗਏ। ਤਾਂ ਅੱਜ ਵੀ ਆਪਾਂ ਇਹਨਾਂ ਦੇ ਪੂਜਦੇ ਹਾਂ, ਕਿਉਂਕਿ ਖਵਾਜਾ ਵਲੀ ਕਰ ਭਲੀ, ਇਹ ਖਵਾਜਾ ਜੀ ਦੀ ਸਾਰੀ ਮਿਹਰਬਾਨੀ ਹੈ। ਕਿਉਂਕਿ ਜਿੱਥੇ ਖਵਾਜਾ ਜੀ ਮਿਹਰਬਾਨ ਹੋਣ ਤਾਂ ਮੋਟਰਾਂ ਬੰਬੇ ਹੁਣ ਪਾਣੀ ਹੀ ਪਾਣੀ ਕਰ ਦੇਣਗੇ, ਕਿਉਂਕਿ ਜੀਰੀਆਂ ਦਾ ਟਾਈਮ ਆ ਗਿਆ, ਜੀਰੀਆਂ ਲੱਗਣੀਆਂ ਸ਼ੁਰੂ ਨੇ। ਇਸ ਲਈ ਅਸੀਂ ਖਵਾਜਾ ਜੀ ਦੀ ਕੜਾਹੀ ਜ਼ਰੂਰ ਕਰਨੀ ਚਾਹੀਦੀ ਹੈ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ, ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਹੋ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਅਸੀਂ ਨਵੀਆਂ ਕਹਾਣੀਆਂ ਲੈ ਕੇ ਹੋਰ ਤੁਹਾਡੇ ਲਈ ਆਈਏ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।